ਭਗਵੰਤ ਮਾਨ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਰਵਿੰਦ ਕੇਜਰੀਵਾਲ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਰਵਿੰਦ ਕੇਜਰੀਵਾਲ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਭ ਤੋਂ ਪਹਿਲਾਂ ਧੰਨਵਾਦ ਮੀਡੀਆ ਦਾ, ਤੁਸੀਂ ਇੱਕ ਬੜੇ ਛੋਟੇ ਜਿਹੇ ਸੱਦੇ ਦੇ ਉੱਤੇ ਐਡੀ ਵੱਡੀ ਤਾਦਾਦ ਦੇ ਵਿੱਚ ਉਰੇ ਪਹੁੰਚੇ ਹੋ। ਤੇ ਮੈਂ ਦੂਸਰਾ ਧੰਨਵਾਦ ਕਰਦਾ ਸਾਡੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਸਾਡੇ ਵੀਰ ਗੁਰਪ੍ਰੀਤ ਸਿੰਘ ਜੀ ਜੀਪੀ, ਜੋ ਮੇਰੇ ਨਾਲ ਖੜ੍ਹੇ ਨੇ। ਅੱਜ ਜੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਖੰਨੇ ਦੇ ਵਿੱਚ ਇੱਕ ਬਹੁਤ ਵੱਡਾ, ਜਿਹਨੂੰ ਕਹਿ ਲਿਓ ਵੀ ਪਰਿਵਾਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਵਾਧਾ ਕੀਤਾ। ਤਕਰੀਬਨ ਸਮਝ ਲਓ ਵੀ ਜਿਹੜੇ ਆਪਣੇ ਖੰਨੇ ਦੇ ਟਕਸਾਲੀ ਕਾਂਗਰਸੀ ਪਰਿਵਾਰ, ਜਿਨ੍ਹਾਂ ਦੇ ਸਿਰ ਤੇ ਕਾਂਗਰਸ ਦੇ ਜਾਣੀ ਕਿ ਮਨਾਰ ਖੜ੍ਹੇ ਸੀਗੇ, ਅੱਜ ਉਹ ਆਮ ਆਦਮੀ ਪਾਰਟੀ ਦੇ ਵਿੱਚ ਉਹ ਪਰਿਵਾਰ ਕਾਫੀ ਜ਼ਿਆਦਾ ਸ਼ਾਮਲ ਹੋਏ ਨੇ। ਔਰ ਮੈਂ ਮੰਨਦਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੇ ਕੀਤੇ ਪੰਜਾਬ ਪ੍ਰਤੀ ਵਿਕਾਸ ਦੇ ਕਾਰਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਔਰ ਪੰਜਾਬ ਦੇ ਅੰਦਰ ਚੱਲ ਰਹੀ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦੇ ਪ੍ਰਗਤੀਸ਼ੀਲ ਕੰਮਾਂ ਨੂੰ ਦੇਖਦੇ ਹੋਏ, ਡਿਵੈਲਪਮੈਂਟ ਦੇ ਕੰਮਾਂ ਨੂੰ ਦੇਖਦੇ ਹੋਏ ਅੱਜ ਇਹ ਪਰਿਵਾਰਾਂ ਨੇ ਬਹੁਤ ਵੱਡਾ ਫੈਸਲਾ ਲਿੱਤਾ ਹੈ। ਮੈਂ ਇਹਨਾਂ ਨੂੰ ਉਰੋਂ ਇੱਕ ਵਚਨਬੱਧ ਹੋ ਕੇ ਇਹਨਾਂ ਦੇ ਨਾਲ ਇੱਕ ਪ੍ਰੋਮਿਸ ਕਰਦਾ ਕਿ ਇਹਨਾਂ ਨੂੰ ਜਿੰਨਾ ਮਾਣ ਸਤਿਕਾਰ ਮੈਂ ਆਪਣੇ ਵੱਲੋਂ ਦੇ ਸਕਿਆ ਇਸ ਪਾਰਟੀ ਦੇ ਵਿੱਚ ਵੱਧ ਤੋਂ ਵੱਧ ਦਊਂਗਾ। ਔਰ ਮੈਂ ਇਹਨਾਂ ਨੂੰ ਪੁੱਛਿਆ ਵੀ ਸੀ ਵੀ ਕੀ ਕਾਰਨ ਹੋਇਆ ਕਿ ਤੁਸੀਂ ਕਾਂਗਰਸ ਛੱਡ ਕੇ ਅੱਜ ਆਮ ਆਦਮੀ ਪਾਰਟੀ 'ਚ ਆਉਣ ਦਾ ਮਨ ਬਣਾਇਆ। ਇਹਨਾਂ ਨੇ ਵੀ ਇਹ ਗੱਲ ਕਹੀ ਕਿ ਸਾਡੀ ਉੱਧਰ ਪੁੱਛ ਨਹੀਂ ਸੀ ਕਿ ਅਸੀਂ ਬਹੁਤ ਲੰਬਾ ਸਮਾਂ, ਕਈ ਦਹਾਕਿਆਂ ਤੋਂ ਉੱਧਰ ਅਸੀਂ ਸੇਵਾ ਕੀਤੀ ਸੀ ਉਸ ਪਾਰਟੀ ਦੀ, ਪਰੰਤੂ ਜਦੋਂ ਅਸੀਂ ਆਪਣੇ ਆਪ ਨੂੰ ਇਗਨੋਰਡ ਮਹਿਸੂਸ ਕੀਤਾ ਤੇ ਫਿਰ ਅਸੀਂ ਇਹ ਫੈਸਲਾ ਕੀਤਾ ਵੀ ਇੱਕ ਪਾਸੇ ਸਰਕਾਰ ਇੰਨੇ ਦਿਨ ਰਾਤ ਆਮ ਆਦਮੀ ਪਾਰਟੀ ਦੀ ਕੰਮ ਕਰਨ ਲੱਗੀ ਹੋਈ ਹੈ, ਤਾਂ ਕਿਉਂ ਨਾ ਫਿਰ ਅਸੀਂ ਮਨ ਬਣਾ ਕੇ ਇੱਧਰ ਪਾਰਟੀ ਜੁਆਇਨ ਕਰੀਏ। ਔਰ ਖੰਨੇ ਨੂੰ, ਜਿਵੇਂ ਪਹਿਲਾਂ ਵੀ ਇਹਨਾਂ ਦੀ ਬਹੁਤ ਵੱਡੀ ਦੇਣ ਹੈ ਖੰਨੇ ਦੇ ਲਈ, ਇਹ ਹੁਣ ਕਹਿੰਦੇ ਵੀ ਅਸੀਂ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੰਨੇ ਦੀ ਹੋਰ ਤਰੱਕੀ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਵਾਂਗੇ।
ਐਮਐਲਏ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਵੀ ਲੱਗਦਾ ਕੁਝ ਜਿਹੜੇ ਆ ਕੁਝ ਟਕਸਾਲੀ ਲੋਕ?
ਹਾਂਜੀ, ਕਈ ਸਾਡੇ ਸੰਪਰਕ ਦੇ ਵਿੱਚ ਨੇ ਹੋਰ ਪਾਰਟੀਆਂ ਦੇ ਵੱਡੇ ਲੀਡਰ ਸਾਹਿਬਾਨ, ਤੇ ਬਹੁਤ ਜਲਦੀ ਤੁਹਾਨੂੰ ਉਹ ਵੀ ਖੁਸ਼ਖਬਰੀ ਦਵਾਂਗੇ, ਕਿਉਂਕਿ ਇਹ ਇੱਕ ਸਮਝ ਲਓ ਵੀ ਇੱਕ, ਮੈਂ ਫੇਰ ਕਹਿ ਰਿਹਾ, ਤਰੱਕੀ ਜਿਹੜੀ ਪੰਜਾਬ ਦੀ ਹੋ ਰਹੀ ਹੈ ਨਾ, ਇਹ ਉਹਨੂੰ ਦੇਖ ਕੇ ਜਾਣੀ ਕਿ ਬੜੀ ਇੱਕ ਮੂਵਮੈਂਟ ਬਣੀ ਹੋਈ ਹੈ। ਸੋ ਔਰ ਵੱਡੀ ਗੱਲ ਇਹ ਹੈ, ਜਿਹੜੀ ਇਹ ਪਾਰਟੀ ਸਾਡੀ ਆਮ ਆਦਮੀ ਪਾਰਟੀ ਹੈ ਨਾ, ਇਹ ਸਧਾਰਨ ਲੋਕਾਂ ਦੀ ਪਾਰਟੀ ਹੈ, ਆਮ ਲੋਕਾਂ ਦੀ ਪਾਰਟੀ ਹੈ। ਸਾਡੇ ਵਿੱਚ ਵੀਆਈਪੀ ਕਲਚਰ ਹੈ ਨਹੀਂ। ਅਸੀਂ ਕਿਸੇ ਵੀ ਵਰਕਰ ਨੂੰ, ਅਸੀਂ ਕਿਸੇ ਵੀ ਆਪਣੇ ਜਿਹੜਾ ਪਦ ਅਧਿਕਾਰੀ ਉਹਨੂੰ ਮਿਲਣ ਲਈ ਅਸੀਂ ਐਦਾਂ ਮਿਲਦੇ, ਮਤਲਬ ਕਿ ਇੱਕ ਦੂਜੇ ਨਾਲ ਅਸੀਂ ਵਰਤਦੇ ਹਾਂ, ਵਿਚਰਦੇ ਹਾਂ, ਜਿਵੇਂ ਅਸੀਂ ਆਪਸ ਦੇ ਵਿੱਚ ਸਾਡਾ ਰਿਸ਼ਤਾ ਇੱਕ ਭਾਈਆਂ ਵਾਲਾ ਰਿਸ਼ਤਾ ਹੋਵੇ। ਸਾਡੇ ਜਿਹੜਾ ਵੀਆਈਪੀ ਕਲਚਰ ਨਾ ਹੋਣਾ, ਸਾਡੀ ਈਜ਼ੀ ਐਕਸੈਸਿਬਿਲਟੀ ਹੋਣੀ, ਸਾਰਿਆਂ ਨੂੰ ਇੰਨਾ ਇਸ ਤਰੀਕੇ ਨਾਲ ਸਾਡੇ ਵੱਡੇ ਤੋਂ ਵੱਡੇ ਲੀਡਰ ਦਾ ਵੀ ਐ ਮਿਲਣਾ, ਇਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਜਿਹੜੀ ਗੱਲ ਹੈ, ਇਹ ਲੋਕਾਂ ਦੇ ਵਿੱਚ ਬੜਾ ਅਪੀਲ ਕਰਦੀ ਹੈ, ਚਰਚਾ ਦਾ ਵਿਸ਼ਾ ਹੈ। ਸੋ ਇਹਦਾ ਕਾਰਨ ਹੈ ਕਿ ਅੱਜ ਆਮ ਆਦਮੀ ਪਾਰਟੀ 'ਚ ਐਡਾ ਵੱਡਾ ਵਾਧਾ ਹੋ ਗਿਆ।